ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ। ਜਦੋਂ ਤੁਸੀਂ ਭਲੂਰ ਵਾਲੇ ਪਾਸਿਓਂ ਆ ਕੇ ਲੰਡਿਆਂ ਤੋਂ ਸਮਾਲਸਰ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ, ਲੰਡੇ ਪੈਰ ਪਾਰ ਪਿੰਡ ਪਾਰ ਕਰਨ ਤੋਂ ਬਾਅਦ ਪੈਟਰੋਲ ਪੰਪ, ਪੈਟਰੋਲ ਪੰਪ ਤੋਂ ਬਾਅਦ ਤੁਹਾਨੂੰ ਗੇਟ ਨਜ਼ਰ ਆਊਗਾ। ਗੇਟ ਕਰਨ ਪਾਰ ਕਰਨ ਤੋਂ ਬਾਅਦ ਕੁਝ ਕੁ ਕਦਮਾਂ ਦੀ ਦੂਰੀ ਤੇ ਅੱਗੇ ਬਾਈ ਹੁਣਾਂ ਦੇ ਘਰ ਸੜਕ ਦੇ ਉੱਤੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰਾਂ ਤੇ ਤਿੰਨ ਚਾਰ ਦੇ ਜਾਨਵਰ ਜਿਹੜੇ ਸਾਰੇ ਵਿਕਾਊ ਕਰਤੇ ਆ ਬਾਈ ਹੁਣਾਂ ਨੇ ਮਿੱਤਰੋ। ਕੋਈ ਘਰੇਲੂ ਮਜਬੂਰੀ ਦੇ ਕਾਰਨ ਇਸ ਕਰਕੇ ਇਹ ਸਾਰੇ ਜਾਨਵਰ ਵੇਚਣੇ ਆ। ਕੀ ਡਿਟੇਲ ਆ, ਕੀ ਗੱਲਬਾਤ ਆ, ਸਾਰੀ ਗੱਲਬਾਤ ਫੜ ਦੋ ਫੜ ਦੋ ਵਾਲੇ ਭਾਅ ਜੇ ਕਰਾ ਦਿੰਦੇ ਆਪਾਂ। ਆਜੋ ਕਰਦੇ ਬਾਪੂ ਦੇ ਨਾਲ ਗੱਲਬਾਤ। ਬਾਪੂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ, ਵਧੀਆ, ਸਭ ਠੀਕ।
ਸੇਤਾ ਦੇ ਪਰਿਵਾਰ? ਚਲੋ ਸ਼ੁਕਰ ਆ। ਬਾਪੂ ਨਾਮ ਦੱਸ ਦਈਏ ਕਿਹਨਾਂ ਦੀ ਆਪਣਾ?
ਹਾਂ ਹਾਂ, ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ।
ਹਾਂ, ਗੰਗਾ ਸਿੰਘ।
ਤੇ ਸਨ ਆਫ ਆਪਣਾ ਜਿਵੇਂ ਘਰਾਂ ਬਾਅਦ ਵੀ ਸੜਕ ਦੇ ਉੱਤੇ ਬੈਠਾ ਕੀ ਪੁੱਛ ਕੇ ਆ ਜਾਵੇ ਅਗਲਾ।
ਕਲਕੱਤੇ ਵਾਲੇ ਜੋਗਿੰਦਰ ਸਿੰਘ ਕਹਦੇ ਬਸ।
ਹਾਂਜੀ, ਕਲਕੱਤੇ ਵਾਲੇ ਜੋਗਿੰਦਰ ਸਿੰਘ ਕੇ ਘਰੇ ਜਾਣਾ।
ਹਾਂ ਹਾਂ ਹਾਂ,
ਹਾਂ ਬਸ ਠੀਕ ਆ। ਉਹ ਕਈ ਵਾਰੀ ਐ ਹੁੰਦਾ ਨਾ ਜੀ, ਪਤਾ ਲੱਗ ਜਾਂਦਾ, ਫੋਨ ਨਹੀਂ ਲੱਗਦਾ।
ਲੱਗ ਜਾਂਦਾ। ਹਾਂ, ਵਿੱਚ ਦੋ ਨਾਂ ਬੋਲਦੀ, ਇੱਕ ਬਖਸ਼ੀਸ਼ ਵੀ ਹੈ ਮੇਰਾ ਨਾਮ।
ਅੱਛਾ ਬਾਪੂ ਗੱਲ ਇਉਂ ਆ ਵੀ ਜਾਨਵਰ ਵੇਚ ਬਖਸ਼ੀਸ਼ ਵੀ ਠੀਕ ਆ।
ਹਾਂ
ਅੱਛਾ ਬਾਪੂ ਜਾਨਵਰ ਵੇਚਣੇ ਸਾਰੇ ਹਨਾ, ਕੀ ਕਾਰਨ ਬਣ ਗਿਆ?
ਹਾਂ ਸਰ। ਇਹ ਬਾਈ ਇਸੇ ਤੇ ਕੰਮ ਬੱਚਾ ਜਿਹੜਾ ਸਾਡਾ ਕੰਮ ਨਹੀਂ ਇੰਨਾ ਸੀਗਾ ਹੁੰਦਾ ਤੇ ਇਸੇ ਸਗਤਾਈ ਤੇ ਵਿਕਰੀ ਕਰਨੀ ਪੈਂਦੀ।
ਵੀ ਕੰਮ ਨਹੀਂ ਹੁੰਦਾ ਹੁਣ? ਠੀਕ ਠੀਕ ਆ ਵੀ ਮਜੇ ਠੀਕ ਹੈ ਜੀ, ਠੀਕ ਆ।
ਹਾਂ, ਬੱਚੇ ਤੋਂ ਕੰਮ ਨਹੀਂ ਹੁੰਦਾ ਸਾਡੇ ਤੋਂ। ਮੈਂ ਤਾਂ ਬਜ਼ੁਰਗ ਹੀ ਹਾਂ, ਐਂ ਗੱਲ ਹੈ।
ਫਿਰ ਮੈਂ ਇਹੀ ਕਾਰਨ ਬਣ ਗਿਆ ਹੈ।
ਹਾਂ
ਅੱਛਾ ਇਹ ਮੈਂ ਜਿਹੜੀ ਆਪਾਂ ਪਹਿਲੇ ਨੰਬਰ ਤੇ ਗੱਭਣ ਆ ਬਾਪੂ, ਇਹ ਇਹ ਕਿੰਨੇ ਚਿਰ ਦੀ ਗੱਭਣ ਹੋ ਗਈ?
ਹਾਂ, ਇਹ ਤੀਜੇ ਮਹੀਨੇ ਦੇ ਵਿੱਚ ਅੱਠ ਨੌ ਦਸ ਦਿਨ ਬਾਕੀ ਆ, ਤਿੰਨ ਮਹੀਨੇ।
ਇਹ ਮੰਨ ਲਾ ਢਾਈਆਂ ਤੋਂ ਉੱਪਰ ਹੋ ਗਈ, ਤੀਜੇ ਤੋਂ ਥੱਲੇ ਆ, ਢਾਈਆਂ ਵੀ ਢਾਈ ਤੱਕ ਕੰਪਲੀਟ ਕਰ ਗਈ।
ਹਾਂ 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 ਜੀ, ਹਾਂਜੀ, ਹਾਂ ਹਾਂ, ਚੈੱਕ ਹੈ।
ਦੁੱਧ ਕਿੰਨਾ ਦੇ ਦਿੰਦੀ ਬਾਪੂ ਇਹ? ਦੁੱਧ ਕਿੰਨਾ ਦੇ ਦਿੰਦੀ ਆ?
ਦੁੱਧ ਦਿੰਦੀ ਆ ਤਿੰਨ ਕਿਲੋ ਤੋਂ ਘੱਟ ਹੈ ਤੇ ਢਾਈਆਂ ਤੋਂ ਜ਼ਿਆਦਾ ਹੈ।
ਠੀਕ ਆ, ਵੀ ਪੰਜ ਸਾਢੇ ਪੰਜ ਕਿਲੋ ਦੁੱਧ ਦੋਵਾਂ ਟਾਈਮਾਂ ਦਾ ਤਿਆਰ।
ਹਾਂਜੀ ਹਾਂ, ਦੋਨਾਂ ਟਾਈਮਾਂ ਦਾ ਤਿਆਰ।
ਠੀਕ ਹੈ। ਕੱਟਾ ਮਗਰ ਇਹਦੇ ਕਿ ਕੱਟੀ ਆ?
ਕੱਟਾ ਜੀ, ਕੱਟਾ ਕੱਟਾ ਜੀ
ਇਹਦੇ ਕੋਲ ਕੱਟਾ ਆ ਗਿਆ। ਲੈ ਮਿੱਤਰੋ, ਇਹ ਢਾਈਆਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਕੱਟਾ ਇਹਦੇ ਮਗਰ ਆ। ਦੁੱਧ ਤੁਸੀਂ ਪੰਜ ਕਿਲੋ ਠੰਡਾ ਮੰਨ ਕੇ ਆਇਓ ਯਾਰ, ਹੋ ਜੇ ਭਾਵੇਂ ਸਾਢੇ ਪੰਜ ਹੋ ਜੇ ਛੇ, ਪਰ ਪੰਜ ਕਿਲੋ ਠੰਡਾ ਦੁੱਧ ਮੰਨ ਕੇ।
ਬਸ।
ਵਿਰਲਾ ਵੁਰਲਾ ਬੜੀਆਂ ਚੰਗੀਆਂ ਮੇਰੇ ਥਣਾਂ 'ਚ ਨਾ।
ਹਾਂਜੀ, ਰੇਟ ਇਹਦਾ ਪਚਵੰਜਾ ਹਜ਼ਾਰ ਰੁਪਈਆ, ਮਾੜਾ ਮੋਟਾ ਕਰ ਦਿਆਂਗੇ।
ਅੱਛਾ ਰੇਟ ਬਾਪੂ ਕੀ ਰਹੂਗਾ ਇਹ, ਕਿੰਨੇ ਦੀ? ਥੋੜਾ ਬਹੁਤਾ ਲਾਡ ਪਿਆਰ ਕਰਦਾ। ਹਾਂ ਬਈ ਰੇਟ ਤੇ ਨਹੀਂ ਮੈਂ ਸਹੀ ਗੱਲ ਲੈ ਵੀ, ਕਿਉਂ ਵੀ ਗੱਲ ਇਹ ਆ ਬਾਪੂ ਹੁਣੀ ਸੱਠ ਪੈਂਹਠ ਮੰਗਦੇ ਸੀ ਪਹਿਲਾਂ ਇਹਦਾ ਮੈਂ ਦਾ।
ਹਾਂ,
ਹੁਣ ਜੇ ਤੁਸੀਂ ਕਹੋ ਵੀ ਇਹ ਪੰਜਾਹ ਦੀ ਮਿਲ ਜੂਗੀ, ਨਹੀਂ ਮਿਲਣੀ। ਇਹਦੇ ਵਿੱਚੋਂ ਹੋਣਾ ਤੁਹਾਡਾ ਮਾਣ ਤਾਣ ਆਏ ਕਿਸੇ ਦਾ ਵੀ ਕਿਰਾਇਆ ਭਾੜਾ ਛੱਡੂਗਾ ਬਾਪੂ, ਬਾਹਲਾ ਨਹੀਂ ਫਰਕ ਪੈਣਾ, ਠੀਕ ਹੈ ਨਾ। ਤੇ ਆਹ ਦੋ ਨੰਬਰ ਦੇ ਬਾਪੂ ਜਿਹੜੀ ਝੋਟੀ ਆ, ਇਹਦੇ ਥੱਲੇ ਕਿੰਨਾ ਦੁੱਧ ਆ?
ਇਹਦੇ ਥੱਲੇ ਹੈਗਾ ਤਿੰਨ ਕਿਲੋ ਡੰਗ ਦਾ, ਜਾਣੇ ਇਹ ਸੱਤ ਛੇ ਕਿਲੋ ਦੁੱਧ ਦੂਜਾ ਹੈਗਾ ਸਾਰਾ ਤਿਆਰ ਹੈ।
ਛੇ ਕਿਲੋ ਇਹਦਾ ਵੀ ਸਾਢੇ ਕੁ ਪੰਜ ਹੀ ਇਹਦਾ ਰੱਖ
ਨੌ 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 ਤਿਆਰ ਹੈ ਇਹਦਾ ਦੁੱਧ,
ਦੁੱਧ ਇਸ ਟਾਈਮ ਦੋਵਾਂ ਟਾਈਮਾਂ ਦਾ ਨੌ।
ਦੋਨਾਂ ਟਾਈਮਾਂ ਦਾ ਨੌ
ਠੀਕ ਆ, ਵੀ ਮੰਨ ਲਾ ਚਾਰ ਚਾਰ ਕਿਲੋ ਦੁੱਧ ਦੇ ਦਿੰਦੀ ਡੰਗ ਦਾ।
ਦੇ ਦਿੰਦੀ ਹੈ।
ਠੀਕ ਆ ਜੀ। ਇਹ ਗੱਭਣ ਕਿੰਨੇ ਚਿਰ ਦੀ ਆ?
ਇਹ ਵੀ ਉਨੀ ਆ ਬਸ, ਤਿੰਨ ਮਹੀਨੇ ਤੋਂ ਉਦਾਂ ਨਹੀਂ ਘੱਟ ਹੈ।
ਤਿੰਨ ਮਹੀਨੇ ਤੋਂ ਘੱਟ ਹੈ।
ਹਾਂ, ਇਹਦਾ ਬੱਚਾ ਵੀ ਕੱਟਾ ਹੀ ਹੈ, ਇੱਕੇ ਦਿਨ ਹੀ ਬਣੀ ਹੈ।
ਠੀਕ ਆ। ਇਹਦਾ ਬੱਚਾ ਇੱਕੇ ਦਿਨ ਹੀ ਬਣੀਆਂ ਫਿਰ ਬਾਬਾ? ਠੀਕ ਹੈ।
ਇਹ ਹਾਂ ਹਾਂ
ਇਹ ਕਹਿੰਦੇ ਨਹੀਂ ਭੱਜ ਜਾਣਾ ਜੀ ਇਹਨਾਂ ਨੇ ਨਾ। ਠੀਕ ਆ, ਠੀਕ ਆ। ਅੱਛਾ, ਇਹ ਮਿਲਦੀ ਮੁਲਦੀ ਕਿਵੇਂ ਆ ਬਾਪੂ, ਕਿ ਕਰ ਜਾਂਦੀ ਉਹਨਾਂ ਪਰ ਥੋੜਾ ਬਹੁਤਾ?
ਇਹ ਕਰ ਜਾਂਦੀ ਵੀ ਲੰਗੇ ਡੰਗ ਵੀ ਹੋ ਜਾਂਦੀ ਹੈ, ਦੋ ਟਾਈਮ ਵੀ ਦੇ ਜਾਂਦੀ ਹੈ।
ਠੀਕ ਵੀ ਕਰ ਜਾਂਦੀ ਉਹਨਾਂ ਪਰ। ਠੀਕ ਆ, ਠੀਕ ਆ।
ਹਾਂ ਬਸ ਸਹੀ ਹੈ, ਤੇ ਅੱਗੇ ਮਿਲਦੀ ਹੈ ਰੱਜ ਕੇ।
ਅੱਛਾ, ਇਹਦਾ ਰੱਜ ਕੇ ਵੀ ਪੱਠੇ ਖਾ ਕੇ ਪੂਰੇ ਫੁੱਲ ਟੈਂਕੀ ਕਰਕੇ ਫਿਰ ਮਿਲਣਾ ਨੇ, ਹੈਂ।
ਹਾਂ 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 ਹਾਂ
ਠੀਕ ਆ, ਇਹ ਕਿੰਨੀ ਦੀ ਦੇ ਦਿਆਂਗੇ ਬਾਪੂ?
ਇਹ ਆਪਾਂ ਦੇ ਦਿਆਂਗੇ ਪੈਂਹਠ ਹਜ਼ਾਰ ਚ।
ਜੱਸ ਨੂੰ ਇਹਦੇ ਕਰਦੀ ਹੈ ਨਾ।
ਅੱਜ ਅਸ ਨੂੰ ਕਰ ਦਿਆਂਗੇ ਤਾਂ ਕੋਈ ਗੱਲ, ਬਸ ਸੱਠ ਬਾਹਠ ਦੇ ਵਿੱਚ।
ਕਿੰਨੇ ਦੀ ਫਿਰ? ਹਾਂ ਨਾ ਬਸ ਠੀਕ ਆ, ਇੱਥੇ ਜੇ ਦੇ ਦਿਆਂਗੇ ਆਪਾਂ, ਹੈਂ।
ਹਾਂ
ਠੀਕ ਆ, ਇਹ ਵੀ ਹੋ ਗਈ। ਤੇ ਝੋਟੀ ਸ਼ਕੀਨ ਆ ਹਨਾ ਵੈਸੇ ਇੱਕ ਗੱਲ, ਇਹ ਢਾਈਆਂ ਮਹੀਨੇ ਦੀ ਗੱਭਣ, ਇਹ ਢਾਈਆਂ ਦੀ ਉਹ ਆ।
ਹਾਂ ਝੋਟੀ ਸੀ।
ਚੈੱਕ ਕਰਵਾਈਆਂ ਹੋਈਆਂ ਦੋਵੇਂ ਤੇ ਤੇ ਚੈੱਕ ਕਰਵਾ ਕੇ ਦਿਓ ਬਾਪੂ ਇੱਥੋਂ, ਅਗਲੇ ਨੂੰ ਕਹ ਘਰੋਂ ਬਾਹਰ ਹੋ ਗਿਆ, ਸਾਡੀ ਕੋਈ ਗਾਰੰਟੀ ਨਹੀਂ।
ਹਾਂ ਜੀ ਹਾਂ, ਚੈੱਕ ਕਰਾਈਆਂ, ਚੈੱਕ ਕਰਾ ਕੇ। ਹਾਂ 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 ਹਾਂ
ਹਾਂ, ਅੱਛਾ, ਗਾਂ ਬਾਪੂ ਬਣੀ ਹੋਈ ਹੈ ਫਿਰ ਗਾਂ ਵੀ?
ਗਾਂ ਨੂੰ ਮਹੀਨਾ ਕੁ ਹੋ ਗਿਆ, ਟੀਕਾ ਵੀਹ ਕੁ ਦਿਨ ਤਰਾ ਤਰਾਏ ਨੂੰ, ਤੇ ਬਾਕੀ ਐਵੇਂ ਤੈਨੂੰ ਕਹਿ ਦਈਏ ਅਸੀਂ ਤੁਹਾਨੂੰ ਊਂ ਹੀ ਦਿੰਦੇ ਹਾਂ ਫੰਡਰ ਕਰਕੇ ਇੱਕ ਹਿਸਾਬ ਨਾਲ।
ਠੀਕ ਆ, ਠੀਕ ਆ, ਠੀਕ ਆ। ਦੁੱਧ ਬਾਪੂ ਇਹਦੇ ਥੱਲੇ
ਦੁੱਧ ਇਹਦੇ ਥੱਲੇ ਛੇ ਕਿਲੋ ਦੋਹਾਂ ਟਾਈਮਾਂ ਦਾ, ਸੌ ਗ੍ਰਾਮ ਘੱਟ ਵੀ ਸਕਦਾ ਵੱਧ ਵੀ ਸਕਦਾ।
ਦੋਵਾਂ ਟਾਈਮਾਂ ਦਾ ਹੈ। ਠੀਕ ਆ, ਵੱਧ ਵੀ ਸਕਦਾ, ਸਹੀ ਹੈ। ਅੱਛਾ, ਮਹੀਨੇ ਦੀ ਹੋ ਗਈ ਇਹ ਬਣੀ ਵੀ ਹੈ। ਤੇ ਇਹ ਬਾਪੂ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ?
ਹਾਂ ਸੂਈ ਨੂੰ ਹੋ ਗਏ ਹੋਣਗੇ ਮੈਨੂੰ ਮੈਂ ਤਾਂ ਸੱਤ ਮਹੀਨੇ ਅੱਠ।
ਠੀਕ ਆ ਬਾਪੂ, ਇਹ ਇਹ- ਇਹਦਾ ਰੇਟ ਕੀ ਰਹੂਗਾ ਬਾਪੂ?
ਇੱਥੇ ਇਹਦਾ ਵੀ ਰੇਟ ਬਾਈ ਕੁ ਹਜ਼ਾਰ ਰੁਪਇਆ ਦਾ।
ਬਾਈ ਹਜ਼ਾਰ ਮਾਨਤਾਨ ਵਿੱਚੋਂ ਕਰ ਦਿਆਂਗੇ ਮੌਕੇ।
ਹਾਂ ਕਰ ਦੇ, ਵਿਆਹਾਂ ਦੀ ਰੰਗ ਕੇ ਮਿਲੂਗੀ ਦੋਨੇ ਟੀਮਾਂ ਦੇ।
ਉਂਝ ਚੋਣ ਨੂੰ ਸੀਲ ਆ ਇਹ, ਦੇਖ ਕੇ ਮਿਲੂਗੀ। ਦੁੱਧ ਵੀ ਬਾਪੂ ਦਾ ਉਹਦਾ ਮਈਆਂ ਵਰਗਾ ਹੀ ਆ ਕਿ ਸਾਡੇ ਗੁਆਂਢੀ ਖੁਸ਼ ਰੱਖਦੀ ਚਾਹ ਬਣਾਉਣ ਲੱਗਿਆ।
ਹਾਂ ਮਈਆਂ ਹਾਂ ਹਾਂ ਹਾਂ
ਠੀਕ ਹੈ। ਅੱਛਾ ਬਾਪੂ ਨਾ ਫਿਰ ਇਹ ਤਾਂ ਹੁਣ ਜਾਨਵਰ ਹੋ ਗਏ ਆਪਣੇ, ਇਹਨਾਂ ਨੂੰ ਖਰੀਦਣ ਲਈ ਫਿਰ ਨੰਬਰ ਕਿਹੜੇ ਤੇ ਗੱਲ ਕਰਾਂਗੇ ਆਪਾਂ? ਫੋਨ ਨੰਬਰ ਕਿ ਕਿਹੜੇ ਕਿਹੜੇ ਦੱਸਿਓ ਨਾ
ਨੰਬਰ ਗੱਲ ਸਾਡੇ ਦੋ ਆ, ਇੱਕ ਨੜਿਨਵੇਂ ਇੱਕ ਸੌ ਇਕਤਾਲੀ ਉਣਹੱਤਰ ਜ਼ੀਰੋ ਸੋਲਾਂ।
ਜੀ। ਠੀਕ ਆ,
ਆ ਤੂੰ ਦੱਸੀ ਆਪਦਾ ਨੰਬਰ ਵੀ।
ਦੂਜਾ ਕਿੰਨਾ ਵੀਰੇ?
ਇਕਬਾਲ ਸਿੰਘ,
ਨੱਬੇ ਪੰਜ ਤਰੇਹਠ ਤਿਹੱਤਰ ਪੰਜ ਸੌ ਤੇਰਾਂ, ਨੱਬੇ ਪੰਜ ਤਰੇਹਠ ਤਿਹੱਤਰ ਪੰਜ ਸੌ ਤੇਰਾਂ।
ਤਿਹੱਤਰ ਪੰਜ ਸੌ ਤੇਰਾਂ।
ਤੇ ਬਾਪੂ ਇੱਕ ਵਾਰੀ ਤੂੰ ਆਪਦਾ ਨੰਬਰ ਫੇਰ ਦੱਸ ਦੇ
ਨੜਿਨਵੇਂ ਇੱਕ ਸੌ ਇਕਤਾਲੀ ਉਣਹੱਤਰ ਜ਼ੀਰੋ ਸੋਲਾਂ।
ਜੀ। ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਪੂ ਹੁਣਾਂ ਨਾਲ ਗੱਲਬਾਤ।
ਹਾਂ।
ਕਲਕੱਤੇ ਵਾਲਿਆਂ ਦੇ ਘਰੇ ਆਉਣਾ ਔਰ ਪਿੰਡ ਲੰਡਿਆ, ਜ਼ਿਲ੍ਹਾ ਮੋਗਾ ਵਾ। ਲੰਡਿਆ ਤੋਂ ਜਿਹੜੀ ਸੜਕ ਸਮਾਲਸਰ ਨੂੰ ਜਾਂਦੀ ਆ, ਆਹ ਗੇਟ ਰੰਗ ਵਾਲਾ ਗੇਟ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਰੰਗ ਵਾਲੇ ਗੇਟ ਦੇ ਘਰੇ ਤੁਸੀਂ ਆਉਣਾ। ਅਗਲੀ ਕਾਰਵਾਈ ਤੁਹਾਡੇ ਹੱਥ ਆ। ਸ਼ੁਕਰੀਆ, ਜਿਉਂਦੇ ਰਹੋ।